युवा महाजन सभा की ओर से एक बैठक का आयोजन जिला प्रधान अमरजीत महाजन के नेतृत्व में किया गया, जिसमें उन्होंने सिटी प्रधान निपुण महाजन को नियुक्त किया और साथ ही इक्यावन सदस्य भी नियुक्त किए। इस मौके पर बतौर मुख्य अतिथि के रूप में समाज सेवक अश्विनी महाजन ने शिरकत की, जबकि विशेष रूप से संजू महाजन और भाजपा के नेता विपिन महाजन ने उपस्थिति दर्ज करवाई। इस मौके पर बातचीत रखते हुए उन्होंने बताया कि दिसंबर में युवा अधिवेशन का आयोजन किया जाएगा, जिसमें उन महाजन परिवारों के सदस्यों को सम्मानित किया जाएगा जिन्होंने अपनी मेहनत और लगन से आज बहुत बड़ी बड़ी उपलब्धियां की हैं। उन्होंने कहा कि इससे उनकी बिरादरी का मान सम्मान तो बढ़ता ही है, उन्हें उन पर गर्व भी होता है और इससे अन्य लोग भी प्रेरणा लेंगे। व महाजन बिरादरी निश्चित तौर पर अग्रसर व उन्नति के पथ पर चलती रहेगी।
ਅੱਜ ਮਹਾਜਨ ਯੁਵਾ ਵਿੰਗ ਜਿਹੜਾ ਹੈ, ਪਿਛਲੇ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ ਹੈ ਔਰ ਅੱਜ ਸੰਜੂ ਜੀ ਨੇ ਸਾਨੂੰ ਸੁਭਾਗਿਆ ਦਿੱਤਾ ਕਿ ਅਸੀਂ ਉਹ ਮੋਤੀ ਚੁਣੀਏ ਜਿਹੜੇ ਸਮਾਜ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕੰਮ ਕਰ ਰਹੇ ਨੇ। ਔਰ ਸੰਜੂ ਜੀ, ਜਿਹੜੇ ਅਸੀਂ ਮੋਤੀ ਚੁਣੇ ਆ, ਉਹਦੇ ਵਿੱਚ ਜਿਹੜੀ ਜਿਹੜਾ ਧਾਗੇ ਦੀ ਭੂਮਿਕਾ ਹੁੰਦੀ ਆ ਮਾਲਾ ਬਣਾਉਣ ਦੇ ਲਈ, ਉਸ ਭੂਮਿਕਾ ਦੇ ਵਿੱਚ ਸਾਡੇ ਹਮੇਸ਼ਾ ਸੰਜੂ ਜੀ ਰਹਿੰਦੇ ਨੇ। ਸਭ ਤੋਂ ਪਹਿਲੇ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਬੜੀ ਸੁਚੱਜੀ ਤੇ ਬੜੀ ਵਧੀਆ ਟੀਮ ਜਿਹੜੀ ਆ ਯੁਵਾਵਾਂ ਦੀ ਅੱਜ ਬਣਾਈ ਆ। ਔਰ ਮੈਂ ਬੜਾ ਗੌਰ ਗੌ- ਗਰਵ ਵੀ ਮਹਿਸੂਸ ਕਰਦਾ ਕਿ ਸਾਡੇ ਵਿੱਚ ਹਰ ਸਮਾਜ ਦੇ CA ਸਾਡੇ ਕੋਲ, ਬਲੱਡ ਡੋਨਰ ਸਾਡੇ ਕੋਲ, ਜਿਨ੍ਹਾਂ ਨੇ ਸੌ ਵਾਰ ਤੋਂ ਵੱਧ ਜਿਹੜਾ ਹੈ ਉਹ ਆਪਣਾ ਬਲੱਡ ਡੋਨੇਸ਼ਨ ਕੀਤੀ ਹੈ। ਔਰ ਬ- ਅਲੱਗ-ਅਲੱਗ ਸਮਾਜ ਦੇ ਵਿੱਚ ਅਲੱਗ-ਅਲੱਗ ਕਿੱਤਿਆਂ ਨੂੰ ਸੰਬੰਧਿਤ ਸਾਡੇ ਸਾਥੀ, ਜਿਹੜੇ ਯੁਵਾ ਸਾਥੀ ਨੇ, ਉਹ ਉਹ ਟੀਮ ਅੱਜ ਬਣੀ ਹੈ। ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਇੱਕ ਨਿਵੇਦਨ ਵੀ ਕਰਦਾ ਕਿ ਜਿਹੜੇ ਸਮਾਜ ਨੂੰ ਦਿਸ਼ਾ ਦੇਣ ਦਾ ਜਦੋਂ ਵੀ ਕੰਮ ਕੀਤਾ, ਉਹ ਯੁਵਾਵਾਂ ਨੇ ਕੀਤਾ ਤੇ ਸਮਾਜ ਨੂੰ ਇੱਕ ਦਿਸ਼ਾ ਦੇਣ। ਸਾਡੇ ਵਿੱਚ ਸੁਧੀਰ ਮਹਾਜਨ ਵਰਗਾ ਸਾਡਾ ਯੁਵਾ ਸਾਥੀ ਬੈਠਾ, ਛੋਟਾ ਬੱਚਾ ਸਾਡਾ, ਲੇਕਿਨ ਇਸ ਦੇ ਕੰਮ ਬਹੁਤ ਵੱਡੇ ਨੇ। ਇਸ ਤਰ੍ਹਾਂ ਦੇ ਸਾਰੇ ਹੀ ਸਾਥੀ ਸਾਡੇ ਇੱਥੇ ਆਏ ਨੇ। ਇਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਔਰ ਨਵੇਂ ਜਿੰਨੇ ਵੀ ਨਿਯੁਕਤ ਸਾਡੇ ਸਾਥੀ ਨੇ, ਉਹਨਾਂ ਨੂੰ ਬਹੁਤ-ਬਹੁਤ ਵਧਾਈ। ਮੇਰੇ ਵੱਲੋਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਹਮੇਸ਼ਾ ਚੜ੍ਹਦੀ ਕਲਾ ਚ ਰਹੋ। ਪਰਮਪਿਤਾ ਭਗਵਾਨ ਭੋਲੇਨਾਥ, ਮਾਂ ਭਵਾਨੀ ਤੁਹਾਨੂੰ ਹਮੇਸ਼ਾ ਸਵਸਥ ਰੱਖਣ ਔਰ ਤੁਸੀਂ ਇਸੇ ਤਰ੍ਹਾਂ ਸਮਾਜ ਦੇ ਕੰਮ 'ਚ ਲੱਗੇ ਰਹੋ। ਬਹੁਤ ਬਹੁਤ ਧੰਨਵਾਦ। ਵੰਦੇ ਮਾਤਰਮ, ਭਾਰਤ ਮਾਤਾ ਕੀ।
ਮਹਾਜਨ ਯੁਵਾ ਵਿੰਗ ਦਾ ਸਿਟੀ ਪ੍ਰੈਜ਼ੀਡੈਂਟ ਚੁਣਿਆ ਹੈ। ਇਹ ਮੇਰੀ ਨਿਯੁਕਤੀ ਸਰਬਸੰਮਤੀ ਨਾਲ ਹੋਈ ਹੈ ਤੇ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀ, ਪਰ ਜਿਸ ਲਈ ਮੈਨੂੰ ਸੰਜੂ ਭਈਆ ਨੇ ਦੱਸਿਆ ਕਿ ਇਹ ਨਿਯੁਕਤੀ ਹੋਈ ਹੈ ਤੇ ਸਾਰਿਆਂ ਦੀ ਸਹਿਮਤੀ ਨਾਲ ਹੋਈ ਹੈ, ਤੇ ਮੈਂ ਬਹੁਤ ਆਭਾਰੀ ਉਹਨਾਂ ਦਾ ਹੋਇਆ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵਿਪਿਨ ਜੀ ਵੀ ਆ ਰਹੇ ਨੇ, ਉਹਨਾਂ ਦੇ ਆਸ਼ੀਰਵਾਦ ਨਾਲ ਸਾਨੂੰ ਮਿਲਣਾ ਹੈ ਸਾਰਾ ਕੁਝ।
ਤੇ ਮੈਂ ਇਹ ਕਹਾਂਗਾ ਕਿ ਅ, ਸਭ ਤੋਂ ਪਹਿਲਾਂ ਮੇਰਾ ਪ੍ਰਯਾਸ ਰਹੇਗਾ ਕਿ ਵੱਧ ਤੋਂ ਵੱਧ ਜਿਹੜੇ ਸਾਡੇ ਯੁਵਾ ਮਹਾਜਨ ਨੇ ਆਪਣੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਆਪਣੀ ਸੰਸਥਾ ਨਾਲ ਜੋੜੀਏ, ਮਹਾਜਨ ਯੁਵਾ ਵਿੰਗ ਰਜਿਸਟਰਡ ਨਾਲ ਜੋੜੀਏ, ਅੱਗੇ ਵਧੀਏ, ਇਕਜੁੱਟ ਹੋ ਕੇ। ਜਿੱਦਾਂ ਸਾਡੇ ਮਹਾਜਨਾਂ ਦਾ ਸ਼ਹਿਰ ਹੈ, ਸਾਰੇ ਮਹਾਜਨ ਇੱਕ ਨਾਲ ਚੱਲਣ, ਇਕੱਠੇ ਹੋ ਕੇ ਚੱਲਣ, ਸਾਰੇ ਅੱਗੇ ਵਧਣ। ਜਿੰਨਾ ਵੱਧ ਤੋਂ ਵੱਧ ਮੈਂ ਆਪਣੀ ਮਹਾਜਨ ਸਭਾ ਲਈ ਕੰਮ ਕਰ ਸਕਣਾ, ਜਿੰਨਾ ਵੱਧ ਤੋਂ ਵੱਧ ਮੈਂ ਉਹਨਾਂ ਨੂੰ ਟਾਈਮ ਦੇ ਸਕਣਾ, ਜਿੰਨਾ ਵੱਧ ਤੋਂ ਵੱਧ ਮੈਂ ਆਪਣੀ ਸਭਾ ਲਈ ਸਭ ਕੁਝ ਕਰ ਸਕਣਾ, ਮੈਂ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਕਿ ਮੈਂ ਅੱਗੇ ਜਿੰਨਾ ਮੈਕਸਿਮਮ ਟੂ ਮੈਕਸਿਮਮ ਕਰ ਸਕਣਾ, ਮੈਂ ਕਰਕੇ ਦਿਖਾਵਾਂ ਤੇ ਜੇ ਸਾਰਿਆਂ ਦੀ ਆਸ਼ਾ ਤੇ ਖਰਾ ਉਤਰਾਂ।
ਮਹਾਜਨ ਯੁਵਾ ਵਿੰਗ ਪਿਛਲੇ ਪੰਦਰਾਂ ਸਾਲਾਂ ਤੋਂ ਸਮਾਜ ਸੇਵਾ ਦਾ ਕੰਮ ਕਰਦੀ ਆ ਰਹੀ ਹੈ। ਹਰ ਸਾਲ ਦੀ ਪੱਧਤੀ ਦੇ ਮਾਧਿਅਮ ਦੇ ਨਾਲ, ਯੁਵਾਵਾਂ ਦੇ ਸਾਥ ਦੇ ਨਾਲ ਮਹਾਜਨ ਯੁਵਾ ਵਿੰਗ ਆਪਣੀ ਟੀਮ 'ਚ ਚੇਂਜਿੰਗ ਕਰਦੀ ਹੈ। ਜਿਹੜੇ ਕੰਮ ਕਰਨ ਵਾਲੇ ਮਹਾਜਨ ਯੁਵਾ ਸਾਥੀ ਨੇ, ਅਸੀਂ ਉਹਨਾਂ ਦੀ ਨਵੀਂ ਫੇਰ ਤੋਂ ਕਾਰਜਕਾਰਨੀ ਦੋ ਹਜ਼ਾਰ ਚੌਵੀ ਜਿਹੜੀ ਆਪਾਂ ਗਠਿਤ ਕੀਤੀ ਹੈ, ਜਿਹਦੇ ਵਿੱਚ ਸਾਡੇ CA ਨਿਪੁੰਨ ਗੁਪਤਾ ਜੀ, ਬਖੂਬੀ ਆਪਾਂ ਸਾਰੇ ਉਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਸਿਟੀ ਪ੍ਰੈਜ਼ੀਡੈਂਟ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਹੈ। ਉਹਨਾਂ ਦੇ ਨਾਲ ਹੀ ਵਧੀਆ ਕੰਮ ਕਰਨ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਦੂਸਰੀ ਵਾਰ ਲਗਾਤਾਰ ਅਸੀਂ ਉਹਨਾਂ ਨੂੰ ਪ੍ਰਧਾਨਗੀ ਸੌਂਪੀ ਹੈ। ਸਾਡੇ ਵਿੱਚ ਵੱਖ-ਵੱਖ ਖੇਤਰ ਤੋਂ, ਵੱਖ-ਵੱਖ ਵੈਬਸਾਈਟ ਤੋਂ ਸਾਡੇ ਵਿੱਚ ਯੁਵਾ ਸਾਥੀ ਇੱਥੇ ਆਏ ਨੇ ਤੇ ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਅਸ਼ਵਨੀ ਕੁਮਾਰ ਮਹਾਜਨ ਜੀ ਸਾਡੇ ਵਿੱਚ ਇੱਥੇ ਆਏ ਨੇ। ਮੈਂ ਉਹਨਾਂ ਦਾ ਮਹਾਜਨ ਯੁਵਾ ਟੀਮ ਵੱਲੋਂ ਬਹੁਤ-ਬਹੁਤ ਸਵਾਗਤ ਕਰਦਾ। ਸਾਡੇ ਵਿੱਚ ਭਾਜਪਾ ਨੇਤਾ, ਭੂਤਪੂਰਵ ਜ਼ਿਲ੍ਹਾ ਅਧਿਅਕਸ਼, ਭੂਤਪੂਰਵ ਪ੍ਰ- ਜ਼ਿਲ੍ਹਾ ਪ- ਆਪਣਾ ਮਾਰਕੀਟ ਕਮੇਟੀ ਚੇਅਰਮੈਨ ਸ਼੍ਰੀ ਵਿਪਨ ਮਹਾਜਨ ਜੀ ਔਰ ਸਮਾਜ ਸੇਵਕ ਸਾਡੇ ਬਿੱਟਾ ਮਹਾਜਨ ਜੀ ਸਾਡੇ ਵਿੱਚ ਆਏ ਨੇ, ਸ਼੍ਰੀ ਤਰੁਣ ਮਹਾਜਨ ਜੀ ਆਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਇੱਕੀ ਦਸੰਬਰ ਨੂੰ ਇਸ ਮੀਟਿੰਗ ਦਾ ਕਾਰਜਕ੍ਰਮ ਬੁਲਾਉਣ ਦਾ ਇੱਕ ਏਜੰਡਾ ਸੀ। ਇੱਕੀ ਦਸੰਬਰ ਨੂੰ ਮਹਾਜਨ ਯੁਵਾ ਅਧਿਵੇਸ਼ਨ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਜਨ ਯੁਵਾ ਵਿੰਗ ਬਖੂਬੀ ਬੜੇ ਗੱਜ ਵੱਜ ਕੇ ਮਹਾਜਨ ਯੁਵਾ ਸਾਥੀਆਂ ਨੂੰ ਨਾਲ ਲੈ ਕੇ ਮਨਾਉਣ ਜਾ ਰਹੀ ਹੈ। ਮੈਂ ਆਸ਼ਵਾਸਨ ਕਰਦਾ ਹਾਂ ਕਿ ਜਿੰਨੇ ਵੀ ਸਾਡੇ ਯੁਵਾ ਸਾਥੀ ਨੇ, ਉਹ ਇਸ ਇੱਕੀ ਦਸੰਬਰ ਨੂੰ ਵੱਡੇ ਯੁਵਾ ਸਾਥੀ ਦੇ ਕਾਰਜਕ੍ਰਮ ਦੇ ਵਿੱਚ ਸੰਮਿਲਿਤ ਹੋਣਗੇ। ਸਾਡੇ ਵਿੱਚ ਕੱਲ ਸ਼ੇਰੇ ਡੁੱਗਰ ਲਾਲਾ ਹੰਸ ਮ- ਰਾਜ ਮਹਾਜਨ ਜੀ, ਜਿਹੜੇ ਮਹਾਜਨ ਸਭਾ ਦੇ ਸੰਸਥਾਪਕ ਸੀ, ਉਹਨਾਂ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਸ਼ਤਾਬਦੀ ਦਿਨ ਜਿਹੜਾ ਅਸੀਂ ਦੋ ਅਕਤੂਬਰ ਨੂੰ ਮਨਾਉਣ ਜਾ ਰਹੇ ਹਾਂ। ਜਿੰਨੇ ਵੀ ਸਾਡੇ ਇੱਥੇ ਯੁਵਾ ਸਾਥੀ ਆਏ ਨੇ, ਉਹਨਾਂ ਨੇ ਪ੍ਰਣ ਲਿੱਤਾ ਕਿ ਉਹਨਾਂ ਦੇ ਜਨਮ ਦਿਨ ਤੇ ਅਸੀਂ ਇੱਕ ਇੱਕ ਜਿਹੜੀ ਬਲੱਡ ਦੀ ਬੋਤਲ ਹੈ, ਅਸੀਂ ਉਹ ਡੋਨੇਟ ਕਰਾਂਗੇ, ਤਾਂ ਕਿ ਜਿਹੜਾ ਉਹ ਅਸੀਂ ਉਹਨਾਂ ਨੂੰ ਆਪਣੇ ਜੀਵਨ ਦੀ ਜਿਹੜੀ ਉਹਦੀ ਜੀਵਨੀ ਆ, ਆਪਣੇ ਜੀਵਨ ਦੇ ਵਿੱਚ ਧਾਰ ਸਕੀਏ। ਜੈ ਹਿੰਦ, ਜੈ ਭਾਰਤ, ਜੈ ਮਹਾਜਨ, ਜੈ ਡੁੱਗਰ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.